Khabran Di Khabar 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਿੰਨੀ ਤੇ ਮੇਰੇ ਨਾਲ ਖਬਰਾਂ ਦੀ ਖਬਰ ਲੈਣ ਲਈ ਹਾਜ਼ਰ ਨੇ ਮਿਸਟਰ ਮਨੂ। ਸੋ ਅੱਜ ਦੀ ਪਹਿਲੀ ਖਬਰ ਹੈ ਕਿ ਵਿਧਾਨ ਸਭਾ ਵਿੱਚ ਲੀਡਰਾਂ ਦੀ ਹੋਈ ਤੂੰ ਤੂੰ ਮੈਂ ਮੈਂ।
ਇਹ ਜਿਹੜੇ ਹਿਸਾਬ ਨਾਲ ਨਾ ਵਿਧਾਨ ਸਭਾ ਦੇ ਵਿੱਚ ਤੂੰ ਤੂੰ ਮੈਂ ਮੈਂ ਕੀਤੀ ਏ, ਇਹ ਕਿਸੇ ਪਾਸੇ ਮੈਨੂੰ ਲੀਡਰ ਨਹੀਂ, ਸੱਸ ਨੂੰਹ ਜ਼ਿਆਦਾ ਨਜ਼ਰ ਆਏ। ਮੈਨੂੰ ਤਾਂ ਇਦਾਂ ਲੱਗਣ ਡਿਆ ਇਹ ਵਿਧਾਨ ਸਭਾ ਨਹੀਂ, ਇੱਕ ਸਟਾਰ ਪਲੱਸ ਦਾ ਕੋਈ ਸ਼ੋਅ ਚੱਲਣ ਡਿਆ ਜਿ- ਜਿਹਦੇ ਵਿੱਚ ਏਕਤਾ ਕਪੂਰ ਦੀ ਪ੍ਰੋਡਕਸ਼ਨ ਵਾਲਿਆਂ ਨੇ ਕੋਈ ਸੈੱਟ ਲਾਇਆ ਤੇ ਗੋਪੀ ਬਹੂ ਤੇ ਕੋਕਿਲਾ ਬੈਨ ਆਪਸ ਚ ਤਾਨੇ ਮਿਹਣੇ ਦੇ ਰਹੀਆਂ। ਇਹ ਲੀਡਰ ਓਪੋਜੀਸ਼ਨ ਤੇ ਮੇਨ ਲੀਡਰ ਨੇ ਜਿਹੜੇ ਹਿਸਾਬ ਦੀ ਆਪਸ ਦੇ ਵਿੱਚ ਬਹਿਸ ਕੀਤੀ ਏ, ਤੂੰ ਤੂੰ ਮੈਂ ਮੈਂ ਕੀਤੀ ਏ, ਇਹ ਰਾਜਨੇਤਾ ਘੱਟ ਤੇ ਸੌਂਕਣਾ ਜ਼ਿਆਦਾ ਲੱਗਦੇ ਪਏ ਸੀ ਇੱਕ ਦੂਜੇ ਨੂੰ।
ਹੂੰ
ਇਦਾਂ ਲੱਗ ਰਿਹਾ ਸੀ ਜਿਵੇਂ ਐਕਸ਼ਨ ਕਰ ਕਰਕੇ ਤੇ ਇੱਕ ਦੂਜੇ ਨੂੰ ਤਾਨੇ ਤੇ ਸਿੱਠਣੀਆਂ ਦੇ ਰਹੀਆਂ ਸੌਂਕਣਾ, ਤੂੰ ਮਰ, ਤੂੰ ਮਰ, ਤੂੰ ਲੜ, ਤੂੰ, ਤੇਰਾ ਮੁੰਡਾ ਮੇਰਾ ਮੁੰਡਾ, ਉਹਦਾ ਮੁੰਡਾ ਉਹਦਾ, ਮੇਰਾ ਕੰਮ ਤੇਰਾ ਕੰਮ, ਤੇਰੀ ਫਿਲਮ ਮੇਰੀ ਫਿਲਮ। ਇਹ ਤੁਸੀਂ ਹਿਸਾਬ ਲਾ ਲਓ, ਜੇ ਇਹੀ ਹਿਸਾਬ ਰਿਹਾ ਵਿਧਾਨ ਸਭਾ ਦੇ ਵਿੱਚ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਤੂੰ ਤੂੰ ਮੈਂ ਮੈਂ ਦੀ ਗੱਲ ਕਰਦੇ ਹੋ, ਇੱਟਾਂ ਰੋੜੇ ਨਾ ਚੱਲੇ ਤੇ ਗੱਲ ਕਰਿਓ। ਇਹ ਤੁਸੀਂ ਮੈਨੂੰ ਜੀ, ਮੈਂ ਤੁਹਾਨੂੰ ਦੱਸਾਂ ਜਿਹੜੀ ਗੱਲ, ਇਹ ਵਿਧਾਨ ਸਭਾ ਦੀ ਫੁਟੇਜ ਤੇ ਵੀਡੀਓ ਕੱਢ ਕੇ ਤੇ ਪਿੱਛੇ ਬੀਜੀਐਮ ਲਗਾ ਕੇ ਨਾ, ਉਹ ਜਿਹੜਾ ਧੁਮ ਤਾਣਾ ਨਾਣਾ ਨਾਣਾ ਧਿਮ ਤਾਣਾ ਨਾਣਾ ਨਾਣਾ ਧੁਮ ਤਾਣਾ ਨਾਣਾ ਨਾਣਾ, ਇਹ ਕਿਸੇ ਟੀਵੀ ਸ਼ੋਅ ਦੇ ਵਿੱਚ ਮੈਂ ਕਹਿੰਦਾ ਰਿਲੀਜ਼ ਕਰ ਦਿਓ। ਜੀ ਪੰਜਾਬੀ ਦਾ ਸਭ ਤੋਂ ਵੱਡਾ ਸੀਰੀਅਲ ਨਾ ਬਣ ਗਿਆ ਤੇ ਗੱਲ ਕਰਿਓ।
ਵੈਸੇ ਮੰਨੂ ਜੀ, ਬਹਿਸ ਕਰਨੀ ਵੀ ਬਹੁਤ ਜ਼ਰੂਰੀ ਹੁੰਦੀ ਹੈ।
ਚਲੋ ਫਿਰ ਖਬਰਾਂ ਨੂੰ ਦਫਾ ਕਰੋ, ਅੱਜ ਤੁਸੀਂ ਮੇਰੇ ਨਾਲ ਬਹਿਸ ਹੀ ਕਰ ਲਓ।
ਅ, ਮੈਨੂੰ ਆਦਤ ਨਹੀਂ ਬਹਿਸ ਕਰਨ ਦੀ।
ਤੇ ਕੋਈ ਨਹੀਂ, ਕੋਈ ਕੋਰਸ ਕਰ ਲਓ ਫਿਰ ਬਹਿਸ ਕਰਨ ਦਾ।
ਮੈਂ ਕੋਰਸ ਕੀ ਕਰਾਂ, ਤੁਸੀਂ ਕਰ ਲਓ। ਹੂੰ।
ਮੈਨੂੰ ਕੋਰਸ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਮੈਂ ਬਿਨਾਂ ਕੋਰਸ ਕਰਨ ਤੋਂ ਹੀ ਨਵਜੋਤ ਸਿੰਘ ਸਿੱਧੂ ਤੋਂ ਵੀ ਜ਼ਿਆਦਾ ਬਹਿਸ ਕਰ ਸਕਦਾ।
ਵੈਸੇ ਮੰਨੂ ਜੀ, ਮੈਂ ਵੀ ਕਿਸੇ ਤੋਂ ਘੱਟ ਨਹੀਂ, ਤੂੰ ਤੂੰ ਮੈਂ ਕਰਕੇ ਨਾ ਕਿਤੇ ਵੀ ਖਲਾਰਾ ਪਾ ਸਕਦੀ ਆ।
ਬਸ ਮੈਂ ਇਹੀ ਚੈੱਕ ਕਰਨ ਡਿਆ ਸੀ। ਫਿਰ ਤੁਸੀਂ ਐਦਾਂ ਕਰੋ ਵੀ ਇਹ ਖਬਰਾਂ ਖਬਰਾਂ ਵਾਲਾ ਕੰਮ ਬੰਦ ਕਰਕੇ ਨਾ ਚੁਣਾਵ ਲੜੋ, ਚੁਣਾਵ ਜਿੱਤੋ, ਐਮਐਲਏ, ਐਮਪੀ, ਮੰਤਰੀ ਬਣ ਕੇ ਤੇ ਪਾਰਲੀਮੈਂਟ 'ਚ ਜਾ ਕੇ ਬਹਿਸ ਕਰਕੇ ਖਲਾਰਾ ਪਾਓ, ਕਿਉਂਕਿ ਉੱਥੇ ਵੈਸੇ ਵੀ ਅੱਜਕੱਲ ਕੰਮ ਕਰਨ ਵਾਲੇ ਘੱਟ ਤੇ ਬਹਿਸ ਕਰਨ ਵਾਲੇ ਜ਼ਿਆਦਾ ਚੱਲਣ ਡੇ ਆ।
ਮੰਨੂ ਜੀ, ਤੁਸੀਂ ਨਾ ਮੈਨੂੰ ਸਲਾਹ ਬਹੁਤ ਵਧੀਆ ਦਿੱਤੀ। ਸੋ ਅੱਜ ਦੀ ਬਹਿਸ, ਅ, ਮੇਰਾ ਮਤਲਬ ਖਬਰਾਂ ਦੀ ਖਬਰ ਅੱਜ ਇੱਥੇ ਹੀ ਖਤਮ ਕਰਦੇ ਹਾਂ। ਸਤਿ ਸ੍ਰੀ ਅਕਾਲ।
ਮੈਂ ਤਾਂ ਕਹਿੰਦਾ ਦੋ ਤਿੰਨ ਖਬਰਾਂ ਦੀ ਹੋਰ ਖਬਰ ਲੈ ਹੀ ਲੈਂਦੇ।
ਅ, ਮੰਨੂ ਜੀ, ਮੈਨੂੰ ਨਾ ਬਹੁਤ ਜ਼ਿਆਦਾ ਭੁੱਖ ਲੱਗੀ ਆ। ਤੁਹਾਨੂੰ ਤਾਂ ਪਤਾ ਹੀ ਆ ਕਿ ਪੰਜਾਬੀ ਖਬਰਾਂ ਤੋਂ ਬਿਨਾਂ ਤਾਂ ਰਹਿ ਸਕਦੇ ਆ, ਪਰ ਖਾਣੇ ਤੋਂ ਬਿਨਾਂ ਨਹੀਂ।